ਕੱਲ੍ਹ 21 ਤਰੀਕ ਦੇ 11 ਵਜੇ ਦਾ ਜਿਹੜਾ ਕੂਚ ਆ, ਉਹਨੂੰ ਲੈ ਕੇ ਨੌਜਵਾਨਾਂ ਨੇ ਜਿਹੜੀਆਂ ਤਿਆਰੀਆਂ ਹੁਣ ਤੋਂ ਵਿੱਢੀਆਂ ਹੋਈਆਂ ਆ। ਦੇਖ ਸਕਦੇ ਜੇ, ਇੱਕ ਬਖਤਰਬੰਦ ਜਿਹੜੀ ਆ ਪੋਪਲੈਨ JCB ਤੇ ਇੱਕ ਪੋਪਲੈਨ ਜਿਹੜੀ ਉਹ ਤਿਆਰ ਕਰਕੇ ਇੱਥੇ ਖੜਾਈ ਹੋਈ ਆ ਤੇ ਹੁਣ ਤੋਂ ਹੀ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਆ। ਜਵਾਨੀ ਪੰਜਾਬ ਦੀ ਜਿਵੇਂ ਕਹਿ ਸਕਦੇ ਆ ਵੀ ਸਾਰੀ ਸ਼ੰਭੂ ਦੇ ਬਾਰਡਰ ਤੇ ਆ ਗਈ ਆ। ਲੱਖਾਂ ਦੇ ਵਿੱਚ ਜਿਹੜਾ ਆ ਇਕੱਠ ਇਸ ਟਾਈਮ ਜਿਹੜਾ ਉਹ ਸ਼ੰਭੂ ਦੇ ਵਿੱਚ ਹੈ ਨੌਜਵਾਨੀ ਦਾ। ਆ ਦੇਖ ਸਕਦੇ ਜੇ, ਪੋਪਲੈਨ ਜਿਹੜੀ ਉਹ ਤਿਆਰ ਕੀਤੀ ਹੋਈ ਆ ਨੌਜਵਾਨਾਂ ਨੇ।
ਵਿਖਾ ਦੀ ਹੁਣ ਫੇਰ ਅਸੀਂ ਵਿਖਾ ਦਿੰਦੇ ਇੱਕ ਵਾਰੀ। ਹੁਣ ਇਹ ਗਰੀਸ ਗਰੂਸ ਕਰਤੀ ਆ, ਓਕੇ ਆ ਜਮਾਂ।
ਇਹ ਜਿਹੜੀਆਂ ਆ, ਇਹ ਕੱਲ੍ਹ ਦੀਆਂ ਤਿਆਰੀਆਂ ਫੁੱਲ ਆ। ਕੱਲ੍ਹ 21 ਤਰੀਕ ਦੇ 11 ਵਜੇ ਦਾ ਜਿਹੜਾ ਕੂਚ ਆ, ਉਹਨੂੰ ਲੈ ਕੇ ਨੌਜਵਾਨਾਂ ਨੇ ਜਿਹੜੀਆਂ ਤਿਆਰੀਆਂ ਹੁਣ ਤੋਂ ਵਿੱਢੀਆਂ ਹੋਈਆਂ ਆ। ਦੇਖ ਸਕਦੇ ਜੇ, ਇੱਕ ਬਖਤਰਬੰਦ ਜਿਹੜੀ ਆ ਪੋਪਲੈਨ JCB ਤੇ ਇੱਕ ਪੋਪਲੈਨ ਜਿਹੜੀ ਉਹ ਤਿਆਰ ਕਰਕੇ ਇੱਥੇ ਖੜਾਈ ਹੋਈ ਆ ਤੇ ਹੁਣ ਤੋਂ ਹੀ ਨੌਜਵਾਨਾਂ ਵਿੱਚ ਪੂਰਾ ਉਤਸ਼ਾਹ ਆ। ਜਵਾਨੀ ਪੰਜਾਬ ਦੀ ਜਿਵੇਂ ਕਹਿ ਸਕਦੇ ਆ ਵੀ ਸਾਰੀ ਸ਼ੰਭੂ ਦੇ ਬਾਰਡਰ ਤੇ ਆ ਗਈ ਆ। ਲੱਖਾਂ ਦੇ ਵਿੱਚ ਜਿਹੜਾ ਆ ਇਕੱਠ ਇਸ ਟਾਈਮ ਜਿਹੜਾ ਉਹ ਸ਼ੰਭੂ ਦੇ ਵਿੱਚ ਹੈ ਨੌਜਵਾਨੀ ਦਾ। ਆ ਦੇਖ ਸਕਦੇ ਜੇ, ਪੋਪਲੈਨ ਜਿਹੜੀ ਉਹ ਤਿਆਰ ਕੀਤੀ ਹੋਈ ਆ ਨੌਜਵਾਨਾਂ ਨੇ।
ਵਿਖਾ ਦੀ ਹੁਣ ਫੇਰ ਅਸੀਂ ਵਿਖਾ ਦਿੰਦੇ ਇੱਕ ਵਾਰੀ। ਹੁਣ ਇਹ ਗਰੀਸ ਗਰੂਸ ਕਰਤੀ ਆ, ਓਕੇ ਆ ਜਮਾਂ।
ਇਹ ਜਿਹੜੀਆਂ ਆ, ਇਹ ਕੱਲ੍ਹ ਦੀਆਂ ਤਿਆਰੀਆਂ ਫੁੱਲ ਆ।